ਦੇਬੀ ਮਖਸੂਸਪੁਰੀ ਦਾ ਇੱਕ ਸ਼ੇਅਰ ਬੜਾ ਸੋਹਣਾ ਸੀਗਾ, ਵੈਸੇ ਤਾਂ ਸਾਰੇ ਹੀ ਸੋਹਣੇ ਸੀ, ਮਾਫ਼ੀਨਾਮਾ, ਜਿਹਦੇ 'ਚ ਉਹ ਮਾਫ਼ੀ ਮੰਗਦਾ ਕਈਆਂ ਤੋਂ। ਉਹਦੇ 'ਚ ਇੱਕ ਟੱਪਾ ਸੀ ਮਜ਼ਦੂਰਾਂ ਵਾਸਤੇ, ਗਰੀਬਾਂ ਵਾਸਤੇ, ਉਹ ਮੈਨੂੰ ਬੜਾ ਵਧੀਆ ਲੱਗਦਾ ਸੀ। ਬਹੁਤਿਆਂ ਨੇ ਸੁਣਿਆ ਹੋਊਗਾ, ਜਿਨ੍ਹਾਂ ਨੇ ਨਹੀਂ ਸੁਣਿਆ ਮੈਂ ਤੁਹਾਨੂੰ ਸੁਣਾਉਣਾ ਵਾ, ਠੀਕ ਆ? ਉਸ ਤੋਂ ਬਾਅਦ 'ਚ ਅਗਲੀ ਗੱਲ ਕਰਦੇ ਆਂ, ਤੁਸੀਂ ਸਮਝੋਗੇ ਮੈਂ ਕੀ ਕਹਿਣਾ ਚਾਹੁੰਦਾ ਵਾਂ, ਠੀਕ ਆ? ਉਹ ਕਹਿੰਦਾ, ਸਾਰੀ ਉਮਰ ਮੁਸ਼ੱਕਤ ਕਰਦੇ, ਭੁੱਖ 'ਚ ਜੰਮਦੇ, ਭੁੱਖ 'ਚ ਮਰਦੇ, ਦੂਜਿਆਂ ਲਈ ਮਹਿਲ ਬਣਾਉਂਦੇ, ਆਪ ਤਾਰਿਆਂ ਛਾਵੇਂ ਸੌਂਦੇ। ਜਿਨ੍ਹਾਂ ਦੀ ਕਿਸੇ ਨੇ ਖਬਰ ਲਈ ਨਾ, ਜਿਨ੍ਹਾਂ ਦੇ ਮੈਂ ਵੀ ਜਾ ਨਹੀਂ ਸਕਿਆ, ਉਹਨਾਂ ਤੋਂ ਮਾਫ਼ੀ ਚਾਹੁੰਨਾ। ਮੈਂ ਜਿਨ੍ਹਾਂ ਦਾ ਗੀਤ ਬਣਾ ਨਹੀਂ ਸਕਿਆ, ਉਹਨਾਂ ਤੋਂ ਮਾਫ਼ੀ ਚਾਹੁੰਨਾ। ਜਦੋਂ ਕਹਿੰਦਾ ਨਾ ਦੂਸਰਿਆਂ ਲਈ ਜੋ ਮਹਿਲ ਬਣਾਉਂਦੇ, ਆਪ ਤਾਰਿਆਂ ਛਾਵੇਂ ਸੌਂਦੇ, ਜਿੰਨੇ ਮਰਜ਼ੀ ਤਗੜੇ ਤੁਸੀਂ ਰੈਸਟੋਰੈਂਟ ਦੇਖ ਲਓ, ਜਿੰਨੇ ਮਰਜ਼ੀ ਫੈਕਟਰੀਆਂ, ਮਾਲ ਦੇਖ ਲਓ, ਮਹਿੰਗੇ ਮਹਿੰਗੇ ਆ, ਜਿੱਥੇ ਮਹਿੰਗੇ ਮਹਿੰਗੇ ਸਮਾਨ ਆ, ਹਰ ਚੀਜ਼ ਮਹਿੰਗੀ ਲਾਈ ਆ, ਪਰ ਉੱਥੇ ਸਿਰਫ ਇੱਕ ਚੀਜ਼ ਸਸਤੀ ਆ, ਮਜ਼ਦੂਰ, ਲੇਬਰ। ਲੇਬਰ ਨਹੀਂ ਕਿਤੇ ਮਹਿੰਗੀ ਲੱਗਦੀ। ਉਹ ਵੱਖਰੀ ਗੱਲ ਆ ਵੀ ਕੋਈ 50-100 ਰੁਪਏ ਦਿਹਾੜੀ ਵੱਧ ਦੇ ਦੇਵੇ, ਪਰ ਉਹ ਸਸਤੀ ਹੀ ਲੱਗੂਗੀ। ਉਹ ਗਰੀਬ ਬੰਦੇ ਹੀ ਕੰਮ ਕਰਨਗੇ, ਉਹ ਨਹੀਂ ਤਕੜਿਆਂ ਨੇ ਕਰਨਾ ਕਿਸੇ ਨੇ। ਤੇ ਸਾਰੀ ਜ਼ਿੰਦਗੀ ਲੰਘ ਜਾਂਦੀ, ਮਜ਼ਦੂਰ ਬੜੀ ਤਕੜੀ ਕੋਠੀ ਤਿਆਰ ਕਰਦਾ ਮਜ਼ਦੂਰ, ਬਹੁਤ ਸੋਹਣੀ। ਜਿੱਦਣ ਕੋਠੀ ਤਿਆਰ ਹੋ ਜਾਂਦੀ ਆ, ਮਜ਼ਦੂਰ ਕੋਠੀ ਨੂੰ ਐਂ ਸਮਝ ਕੇ ਤਿਆਰ ਕਰਦਾ ਵਾ, ਕੋਠੀ ਨੂੰ ਜਾਂ ਮਾਲ ਨੂੰ, ਵੀ ਇਹ ਮੇਰਾ ਆਪਦਾ ਕੰਮ ਆ, ਹੈ ਨਾ। ਉਹ ਮਜ਼ਦੂਰ ਕੋਈ ਵੀ ਹੋ ਸਕਦਾ। ਉਹ ਮਜ਼ਦੂਰ ਇੱਕ ਮਜ਼ਦੂਰੀ ਕਰਨ ਵਾਲਾ ਜਿਹੜਾ ਉਸਾਰੀ ਵਾਲਾ ਵੀ ਹੋ ਸਕਦਾ, ਉਹ ਕੋਈ ਇਲੈਕਟ੍ਰੀਸ਼ੀਅਨ, ਪਲੰਬਰ ਵੀ ਹੋ ਸਕਦਾ, ਉਹ ਕੋਈ ਪੇਂਟਰ ਵੀ ਹੋ ਸਕਦਾ, ਉਹ ਕਿਸੇ ਵੀ ਤਰ੍ਹਾਂ ਦਾ ਮਜ਼ਦੂਰ ਹੋ ਸਕਦਾ, ਠੀਕ ਆ। ਤੇ ਉਹਨੂੰ ਐਂ ਲੱਗਦਾ ਵੀ ਮੇਰਾ ਆਪਦਾ ਕੰਮ ਆ, ਮੇਰਾ ਆਪਦੀ ਜ਼ਿੰਮੇਵਾਰੀ, ਪਰ ਜਿੱਦਣ ਉਹ ਕੰਮ ਕੰਪਲੀਟ ਹੋ ਜਾਂਦਾ, ਉੱਦਣ ਉਹ ਬਾਹਰ ਹੋ ਜਾਂਦਾ। ਉਹ ਸਵਰਗਾਂ ਵਰਗੀ ਮਹਿਲ ਦੇ ਵਿੱਚੋਂ, ਕੋਠੀ ਦੇ ਵਿੱਚੋਂ ਜਦੋਂ ਬਾਹਰ ਜਾਂਦਾ ਤੇ ਸ਼ਾਮ ਨੂੰ ਘਰੇ ਆਉਂਦਾ, ਘਰੇ ਕਈ ਵਾਰੀ ਉਹਦੇ ਕੋਲ ਛੱਤ ਵੀ ਨਹੀਂ ਹੁੰਦੀ, ਤਾਂ ਉਹ ਕਹਿੰਦਾ ਵਾ ਵੀ ਆਪ ਤਾਰਿਆਂ ਛਾਵੇਂ ਸੌਂਦੇ, ਵੀ ਛੱਤ ਵੀ ਹੈ ਨਹੀਂ, ਤਾਰਿਆਂ ਸੌਂਦੇ ਆ। ਤੇ ਉਸ ਤਰ੍ਹਾਂ ਦੇ ਮਜ਼ਦੂਰਾਂ ਨੇ ਕਿੱਡੇ ਕਿੱਡੇ ਤਕੜੇ ਮਹਿਲ ਬਣਾ ਤੇ, ਕਿੱਡੀਆਂ ਕਿੱਡੀਆਂ ਤਕੜੀਆਂ ਕੋਠੀਆਂ ਬਣਾ ਤੀਆਂ। ਤੇ ਉਹਨਾਂ ਦੀ ਗੱਲ ਦੇਬੀ ਮਖਸੂਸਪੁਰੀ ਨੇ ਇਸ ਸ਼ੇਅਰ ਦੇ ਵਿੱਚ ਕੀਤੀ ਸੀ। ਤੇ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਵੀ ਯਾਰ, ਮਜ਼ਦੂਰ ਦੇ ਹੱਕ ਦੀ ਵੀ ਕਿਤੇ ਨਾ ਕਿਤੇ ਯਾਰ ਗਰੀਬ ਦੇ ਹੱਕ ਦੀ ਵੀਡੀਓ ਸ਼ੇਅਰ ਕਰ ਦਿਆ ਕਰੋ, ਠੀਕ ਆ। ਕੁਛ ਨਹੀਂ ਹੁੰਦਾ ਜੇ ਕਿਤੇ ਕੋਈ, ਹੁਣ ਦੀਵਾਲੀ ਆ, ਦੀਵਾਲੀ ਵਾਲੇ ਦਿਨ ਵੀ ਲੋਕਾਂ ਨੇ ਦਿਹਾੜੀਆਂ ਲਾਉਣੀਆਂ ਵਾ। ਦੀਵਾਲੀ ਵਾਲੇ ਦਿਨ ਵੀ ਉਹੀ ਮਜ਼ਦੂਰ ਗਰੀਬ ਸਾਈਕਲ ਤੇ ਜਾਊਗਾ, ਜਿਹੜਾ ਸ਼ਾਮ ਨੂੰ ਦੇਖੂਗਾ ਵੀ ਉਹਨੇ ਆਪਦੇ ਬੱਚਿਆਂ ਵਾਸਤੇ ਕੋਈ ਮਠਿਆਈ ਵੀ ਲੈ ਕੇ ਜਾਣੀ ਆ ਤੇ ਕੋਈ ਪਟਾਕੇ ਵੀ ਲੈ ਕੇ ਜਾਣੇ ਆ, ਵੀ ਬੱਚੇ ਵੀ ਨਾ ਨਾਰਾਜ਼ ਹੋਣ, ਤੇ ਉਹਨੇ ਉਸੇ ਪੈਸਿਆਂ ਦੇ ਵਿੱਚੋਂ ਵੇਖਣਾ ਮੈਂ ਕਿਵੇਂ ਐਡਜਸਟ ਕਰਨਾ। ਉਹਦੇ ਵੀ ਸ਼ੌਂਕ ਆ ਮੈਂ ਆਪਦੇ ਘਰ 'ਚ ਲੜੀਆਂ ਲਾਵਾਂ, ਸੋਹਣੀਆਂ ਲਾਈਟਾਂ ਲਾਵਾਂ, ਸੋਹਣੇ ਰੰਗ ਕਰਾਂ, ਸੋਹਣੇ POP ਕਰਾਵਾਂ, ਸਭ ਕੁਛ ਕਰਾਂ, ਸੋਹਣਾ ਘਰ ਬਣਾਵਾਂ, ਕੋਠੀ ਬਣਾਵਾਂ। ਪਰ ਉਹ ਇੰਨੇ ਜੋਗਾ ਹੈ ਨਹੀਂ ਗਾ, ਉਹ ਲੋਕਾਂ ਦੇ ਕਰ ਸਕਦਾ।